ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਾਕਾ ਕੰਬੋਜ ਦੇ ਦਫ਼ਤਰ ਤੋਂ।
ਜੀ ਸਰ। ਜਲਾਲਾਬਾਦ ਪਹੁੰਚੇ ਹੋ, ਮੁੱਖ ਮਕਸਦ?
ਨਹੀਂ, ਦੇਖੋ, ਮੁੱਖ ਮਕਸਦ ਦਾ ਜਿਵੇਂ ਜਿਹੜਾ ਕੁਝ ਕੱਲ੍ਹ ਕਾਕਾ ਕੰਬੋਜ ਜੀ ਦੇ ਘਰੇ ਵਾਪਰਿਆ, ਜਿਵੇਂ ਪੁਲਿਸ ਦੀ ਰੇਡ, ਅਨੇਕੋਂ ਮਹਿਕਮੇ ਉਹਨਾਂ ਨੇ ਆ ਕੇ ਜਿਹੜਾ ਰੇਡ ਮਾਰਿਆ ਸੀਗਾ। ਦੇਖੋ, ਸਰਕਾਰ ਜਦੋਂ ਆਪਣੇ ਕੰਮਾਂ ਦੇ ਵਿੱਚ ਨਾਕਾਮ ਹੋ ਜਾਂਦੀ ਹੈ, ਲੋਕਲ ਹੁਕਮਰਾਨ ਜਿਹੜੇ ਹੈ ਉਹ ਹਰ ਪੱਖੋਂ ਜਦੋਂ ਫੇਲ ਹੋ ਜਾਂਦੇ ਆ, ਆਪਾਂ ਜਿਵੇਂ ਪੰਜਾਬੀ 'ਚ ਕਹਿ ਦਿੰਦਾ ਨਾ, ਬੰਦਾ ਜਦੋਂ ਬੌਂਦਲਾ ਜਾਂਦਾ ਹੈ। ਤੇ ਹੈਰਾਨਗੀ ਦੀ ਗੱਲ ਆਹ ਹੈ ਵੀ ਕੱਲ੍ਹ ਜੇ ਕਾਕਾ ਜੀ ਦੇ ਆਫਿਸ ਜਾਂ ਇਹਨਾਂ ਦੇ ਮਤਲਬ ਕੋਈ ਆਫਿਸ 'ਚ ਰੇਡ ਮਾਰਦੇ, ਮੈਂ ਸਮਝ ਸਕਦਾ ਕੋਈ ਸਿਆਸੀ ਰੰਜਿਸ਼ ਹੋ ਸਕਦੀ ਹੈ, ਲੇਕਿਨ ਬਾਬਾ ਜੀ ਜਿਹੜੇ ਕਿ ਆਪਣੇ ਜ਼ਿਲ੍ਹੇ ਦੇ ਨਾਮੀ ਵੈਦ ਹੈ, ਪੁਸ਼ਤੈਨੀ ਵੈਦ ਹੈ, ਐਂਡ 78 ਸਾਲ ਉਹਨਾਂ ਦੀ ਉਮਰ ਹੈ, ਤੇ ਜਿਸ ਤਰੀਕੇ ਨਾਲ ਆ ਕੇ ਤੇ ਮੈਨੂੰ ਇਹਨਾਂ ਨੇ ਦੱਸਿਆ ਵੀ ਅੰਦਰ ਬੱਚਿਆਂ ਦੀ ਅਲਮਾਰੀਆਂ, ਇਹਨਾਂ ਦੇ ਮਦਰ ਦੀ ਤੇ ਇਹਨਾਂ ਦੇ ਵਾਈਫ ਦਾ ਤੇ ਸਾਰਾ ਕੁਝ ਉਹਨਾਂ ਨੇ ਖਿਲਾਰ ਕੇ, ਮਿਲਿਆ ਕੀ? ਮਿਲਿਆ ਤਾਂ ਕੁਝ ਵੀ ਨਹੀਂ। ਜਦੋਂ ਕੁਝ ਅੱਜ ਤੱਕ ਜਲਾਲਾਬਾਦ, ਸਾਰਾ ਜਲਾਲਾਬਾਦ ਜਾਣਦਾ, ਖੁੱਲ੍ਹੀ ਕਿਤਾਬ ਹੈ ਇਹਨਾਂ ਦਾ ਪਰਿਵਾਰ। ਸੋ ਕਹਿਣ ਦਾ ਭਾਵ ਹੈ, ਹੁਣ ਲੋਕਾਂ ਨੇ ਜਵਾਬ ਮੰਗਣਾ ਸ਼ੁਰੂ ਕਰਤਾ ਹੈ। ਜੇ ਮੈਂ ਸਰਕਾਰ ਦੀ ਗੱਲ ਕਰਾਂ, ਹਰ ਪੱਖੋਂ ਫੇਲ, ਨਸ਼ੇ ਵਿਰੁੱਧ ਜਿਹੜੀ ਜੰਗ ਹੈ ਉਹ ਵੀ ਫੇਲ ਹੋ ਰੱਖੀ ਹੈ, ਸਿੱਖਿਆ ਕ੍ਰਾਂਤੀ ਫੇਲ ਹੋ ਰੱਖੀ ਹੈ, ਗੁੱਡ ਗਵਰਨੈਂਸ ਫੇਲ ਹੋ ਰੱਖੀ ਹੈ, ਜ਼ੀਰੋ ਕਰਪਸ਼ਨ ਫੇਲ ਹੋ ਰੱਖੀ ਹੈ। ਹੁਣ ਲੋਕੀ ਸਵਾਲ ਕਰਨ ਲੱਗ ਗਏ। ਐਂਡ ਆਹ ਵੀ ਸਾਰਿਆਂ ਦੇ ਸਾਹਮਣੇ ਵੀ ਪਿਛਲੇ 3 ਸਾਲਾਂ 'ਚ ਕਿਹਨੇ ਕੋਠੀਆਂ ਬਣਾਈ ਤੇ ਕਿਹਨੇ ਕੋਠੀਆਂ ਨਹੀਂ ਬਣਾਈ। ਸੋ ਅਗੇਨ ਸਰਕਾਰ ਨੂੰ ਮੈਂ ਆਹੀ ਕਹਿਣਾ ਚਾਹੂੰਗਾ, ਕਿਉਂਕਿ ਹਮੇਸ਼ਾ ਇੱਕ ਪ੍ਰਯਾਸ ਸੀਗਾ ਕੱਲ੍ਹ ਇਹਨਾਂ ਦੀ ਆਵਾਜ਼ ਨੂੰ ਦਬਾਉਣ ਦਾ, ਉਹ ਪ੍ਰਯਾਸ ਬਿਲਕੁਲ ਫੇਲ ਰਿਹਾ, ਕਿਉਂਕਿ ਜਿਵੇਂ ਤੁਸੀਂ ਵੇਖ ਰਹੇ ਹੋ ਇਹਨਾਂ ਦੇ ਵੀ ਹੌਸਲੇ ਬੁਲੰਦ ਹੈ, ਇਹਨਾਂ ਦੀ ਸਾਰੀ ਟੀਮ ਇੱਥੇ ਮੌਜੂਦ ਹੈ। ਐਂਡ ਜਦੋਂ ਕੁਝ ਦਮ ਵਾਲੀ ਗੱਲ ਹੀ ਨਹੀਂ ਹੋਈ, ਨਾ ਕੋਈ ਤੱਥ ਉਹਨਾਂ ਕੋਲੇ, ਨਾ ਕੋਈ ਰੇਡ ਮਾਰਨ ਦਾ, ਉਹ ਵੀ ਮਜਬੂਰ ਸੀਗੇ। ਚਲੋ ਸਰਕਾਰ ਦਾ ਦਬਾਅ ਸੀ, ਜਿਹੜੀ ਵੀ ਟੀਮ ਆਈ ਉਹ ਆਪਣਾ ਕੰਮ ਕਰ ਰਹੀ ਸੀ। ਲੇਕਿਨ ਆਹੀ ਜਿਹੜੇ 70 ਪੁਲਿਸ ਵਾਲੇ ਆਏ ਸੀਗੇ ਇੱਥੇ, ਕਿ ਆਪਾਂ ਜਿਵੇਂ ਨਸ਼ੇ ਵਿਰੁੱਧ ਲੜਾਈ ਦੀ ਜੰਗ ਦੀ ਮੈਂ ਗੱਲ ਕਰਾਂ, ਆਪਣੇ ਕੱਲ੍ਹ ਸਾਡੇ ਉੱਥੇ ਵੀ ਇੱਕ ਮੇਰੇ ਖਿਆਲ ਗੋਬਿੰਦਗੜ੍ਹ ਪਿੰਡ 'ਚ ਜਾ ਕੇ ਕੱਚਾ ਕੋਠਾ ਢਾਇਆ ਪੁਲਿਸ ਨੇ। ਕੀ ਬਹਾਦਰੀ ਕਰਤੀ? ਕੋਈ ਮਗਰਮੱਛ ਉਹਨਾਂ ਦੇ ਮਹਿਲ ਅੱਜ ਤੱਕ ਕੋਈ ਆਪਾਂ ਜਾ ਕੇ ਢਾਏ? ਐਂਡ ਜਿਵੇਂ ਮੈਂ ਗੱਲ ਕਰ ਰਿਹਾ ਸੀ ਜਲਾਲਾਬਾਦ ਦੀ, ਜੇ ਮੈਂ ਗੱਲ ਕਰਾਂ, ਦੇਖੋ ਕਿਵੇਂ ਪ੍ਰਸ਼ਾਸਨ ਦਾ ਬੰਦਾ ਮੰਡੀ ਮਾਰਕੀਟ ਕਮੇਟੀ ਦੇ ਇੱਕ ਮੁਲਾਜ਼ਮ ਨੂੰ ਕਿਵੇਂ ਕੁਝ ਹਫ਼ਤੇ ਪਹਿਲੇ ਕਿ ਉਹਦੇ ਨਾਲ ਕੀ ਵਾਪਰਿਆ, ਕਿ ਕਿਵੇਂ ਉਹਨੂੰ ਕੁੱਟਿਆ। ਕੁਝ ਦਿਨ ਪਹਿਲੇ ਇੱਕ ਪੰਚਾਇਤ ਸੀ, ਮੇਰੇ ਖਿਆਲ ਪੰਜੇ ਕੇ, ਜੇ ਮੈਂ ਗਲਤ ਨਾ ਹੋਵਾਂ, ਉਹਨਾਂ ਦੀ ਪੰਚਾਇਤ ਦੀ ਸਰਪੰਚ ਨੂੰ ਬਥੇਰਾ, ਮਤਲਬ ਲੋਕਤੰਤਰ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਪ੍ਰਯਾਸ ਕੀਤੇ, ਉਹਦੇ ਬਾਵਜੂਦ ਉਹ ਜਦੋਂ ਜੇਤੂ ਹੋ ਗਏ, ਕਿਵੇਂ ਉਹਨਾਂ ਨੂੰ ਹਰਵਾਇਆ ਗਿਆ, ਲੇਕਿਨ ਕੋਰਟ ਦੇ ਵਿੱਚ ਜਿੱਤ ਹੋਈ, ਆ ਕੇ ਉਹਨਾਂ ਨੇ ਆਪਣੀ ਸਰਪੰਚੀ ਦਾ ਪਦ ਸਾਂਭਿਆ। ਸੋ ਕਹਿਣ ਦਾ ਭਾਵ ਹੈ, ਹਰ ਪੱਖੋਂ ਜ਼ੀਰੋ ਕਰਪਸ਼ਨ ਦੀ ਗੱਲ ਕਰ ਰਹੇ ਹਾਂ, ਮਾਈਨਿੰਗ ਇੱਥੇ ਜਿਹੜਾ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ ਹੈ, ਨਸ਼ਾ ਜਿਹੜਾ ਚੱਲ ਰਿਹਾ ਸਾਰਿਆਂ ਦੇ ਸਾਹਮਣੇ। ਅੱਜ ਸਰਕਾਰ ਦਾ, ਮਾਨ ਸਾਹਿਬ ਦਾ ਬਿਆਨ ਸੀਗਾ, ਟ੍ਰਿਬਿਊਨ ਦੇ ਵਿੱਚ ਮੈਂ ਖਬਰ ਪੜ੍ਹੀ ਸੀ ਵੀ 99% ਕਹਿੰਦੇ ਪਿੰਡਾਂ 'ਚੋਂ ਨਸ਼ਾ ਖਤਮ ਹੋ ਗਿਆ, 99%। ਹੋ ਸਕਦਾ ਇਸ ਕਰਕੇ ਪੁਲਿਸ ਵਿਹਲੀ ਹੈ ਵੀ ਨਸ਼ਾ ਤਾਂ ਇਹਨਾਂ ਨੇ ਖਤਮ ਕਰਤਾ, ਕੀ ਕਰੀਏ, ਚਲੋ ਜੀ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੀਏ। ਆਹੀ ਪਾਰਟੀ ਹੈ ਜਿਹੜੀ ਮਤਲਬ ਆਮ ਆਦਮੀ ਪਾਰਟੀ ਜਿਹੜੀ ਉਹਦੇ ਵਿੱਚੋਂ ਨਿਕਲ ਕੇ ਆਈ ਹੈ, ਸੰਘਰਸ਼ ਤੋਂ ਨਿਕਲ ਕੇ ਆਈ ਹੈ। ਇਹਨਾਂ ਦਾ ਏਜੰਡਾ ਕੀ ਸੀ ਵੀ ਲੋਕਤੰਤਰ ਨੂੰ ਅਸੀਂ ਮਜ਼ਬੂਤ ਕਰਨਾ ਹੈ। ਆ ਤੁਹਾਡੇ ਜਲਾਲਾਬਾਦ ਦੇ ਲੋਕਾਂ ਦੇ ਸਾਹਮਣੇ ਹੈ ਵੀ ਲੋਕਤੰਤਰ ਨੂੰ ਕਿਵੇਂ ਮਜ਼ਬੂਤ ਕੀਤਾ ਜਾ ਰਿਹਾ ਹੈ, ਲੇਕਿਨ ਲੋਕਾਂ ਨੇ ਵੇਖ ਲਿਆ। ਮੈਂ ਤਾਂ ਕਹਿੰਦਾ ਚੰਗੀ ਗੱਲ ਹੈ ਵੀ ਲੋਕਾਂ ਨੇ ਵੇਖ ਲਿਆ ਵੀ ਕਿਸ ਟਾਈਪ ਦੇ ਨੁਮਾਇੰਦੇ ਆਪਾਂ ਅੱਗੇ ਲੈ ਕੇ ਆਏ ਸੀ, ਕੀ ਕੁਝ ਉਹਨਾਂ ਨੇ ਕੀਤਾ। ਹੁਣ ਲੋਕੀ ਜਵਾਬ ਭਾਲਦੇ ਹੈ, ਜਵਾਬ ਉਹਨਾਂ ਕੋਲੇ ਹੈ ਨਹੀਂ। ਤੇ ਬਾਕੀ ਮੈਂ ਕਾਕਾ ਜੀ ਨੂੰ ਵੀ
ਨਸ਼ੇ ਦੀ ਗੱਲ ਕੀਤੀ ਜਾਖੜ ਸਾਹਿਬ, ਤੁਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਕੀ ਲੱਗਦਾ ਕਾਮਯਾਬ ਹੋਵੇਗੀ?
ਦੇਖੋ, ਮੇਰਾ ਮੰਨਣਾ ਹੈ ਕੁਝ ਦਿਨ ਪਹਿਲੇ ਜੇ ਤੁਸੀਂ ਜਾਓ, ਦੇਖੋ ਆਮ ਆਦਮੀ ਪਾਰਟੀ ਵੀ ਬੜੀ ਸ਼ਾਤਿਰ ਹੈ। ਇਹਨਾਂ ਨੇ ਤੁਸੀਂ 10 ਤੇ ਇੱਕ ਦਿਨ ਪਹਿਲੇ I think DGP ਸਾਹਿਬ ਦਾ ਬਿਆਨ ਸੀਗਾ ਵੀ 31 ਮਈ ਦੇ ਬਾਅਦ, I think DGP ਸਾਹਿਬ ਦਾ ਸੀਗਾ ਜਾਂ ਸੀਐਮ ਸਾਹਿਬ ਦਾ ਸੀਗਾ, ਵੀ 31 ਮਈ ਦੇ ਬਾਅਦ ਜਿੱਥੇ ਨਸ਼ਾ ਥਿਆ ਗਿਆ ਐਸਐਸਪੀ ਜ਼ਿੰਮੇਦਾਰ ਹੈ। ਆ ਤੁਸੀਂ ਮਤਲਬ ਖਬਰ ਵੇਖੀ ਹੋਣੀ ਹੈ। ਤੇ ਅੱਜ ਹੋ ਗਈ ਜੀ 17 ਮਈ, ਤੇ 31 ਮਈ ਦੇ ਬਾਅਦ ਮਾਨ ਸਾਹਿਬ ਤਾਂ ਕਹਿ ਰਹੇ ਵੀ 99% ਨਸ਼ਾ ਅਸੀਂ ਖਤਮ ਹੀ ਕਰਤਾ, ਤੇ 31 ਮਈ ਦੇ ਬਾਅਦ ਆ ਜਿਹੜਾ ਸਾਰਾ ਕੁਝ ਇਹਨਾਂ ਨੇ ਕਿਹਦੇ ਸਿਰ ਤੇ ਪਾਣਾ ਹੈ? ਪੰਜਾਬ ਪੁਲਿਸ ਦੇ। ਤੇ ਇਸ ਕਰਕੇ ਜਿਹੜੇ ਇਹ ਰੇਡ ਚੱਲ ਰਹੇ ਹੈ, ਤੁਸੀਂ ਵੀ ਤਿਆਰੀ ਕਰ ਲਓ, ਕਿਉਂਕਿ ਹੁਣ ਮਾਨ ਸਾਹਿਬ ਨੇ 31 ਮਈ ਦੇ ਬਾਅਦ ਉਹਨਾਂ ਨੇ ਨਸ਼ਾ ਖਤਮ ਕਰਤਾ, ਰਿਸਪੌਂਸਿਬਿਲਿਟੀ ਬਣੂਗੀ ਪੁਲਿਸ ਦੀ। ਤੇ ਇਸ ਕਰਕੇ ਜਿਹੜੇ ਤੁਸੀਂ ਕੱਚੇ ਕੋਠੇ ਢਾਹ ਰਹੇ ਹੋ, ਢਾਈ ਜਾਓ। 31 ਮਈ ਦੇ ਬਾਅਦ ਮੈਂ ਸਵਾਲ ਜਵਾਬ ਕਰੂੰਗਾ ਵੀ ਆ ਜਾਓ, ਨਸ਼ਾ ਮੈਂ ਤੁਹਾਨੂੰ ਵਿਖਾਨਾ ਕਿੱਥੇ ਮਿਲ ਰਿਹਾ। ਸੋ ਬਹੁਤ ਸਾਰੇ ਸਵਾਲ ਹੈ, ਲੇਕਿਨ ਵੱਡੀ ਗੱਲ ਹੈ ਲੈਕ ਆਫ ਗਵਰਨੈਂਸ। ਹੁਣ ਤੁਸੀਂ BBMB ਦਾ ਜਿਹੜਾ ਵੇਖ ਲਓ ਕੀ ਸਾਰਾ ਕੁਝ ਡਰਾਮਾ ਚੱਲ ਰਿਹਾ। ਤੇ ਜਿਹੜੇ ਪਿਛਲੇ 10 ਸਾਲ ਦਾ ਡੇਟਾ ਕਢਾਇਆ, ਮਤਲਬ ਮੈਂ ਇੰਡੀਅਨ ਐਕਸਪ੍ਰੈਸ ਦੀ ਸਟੋਰੀ ਸੀ, ਪਿਛਲੇ 3 ਸਾਲ ਦੇ ਵਿੱਚ ਵੀ ਪੰਜਾਬ ਨੇ ਆਪਣਾ 20% ਦਾ ਕੋਟਾ ਹੀ ਇਸਤੇਮਾਲ ਨਹੀਂ ਕੀਤਾ। ਹੁਣ ਅੱਜ ਇੱਥੇ ਆਪਾਂ ਡਰਾਮਾ ਕਰੀ ਜਾਂਦੇ ਕਿਉਂਕਿ ਆਪਣੇ ਕੋਲ ਇਨਫਰਾਸਟ੍ਰਕਚਰ ਹੀ ਹੈ ਨਹੀਂ। ਤੁਸੀਂ ਟੇਲਾਂ ਦੀ ਰੋਜ਼ ਇਹ ਗੱਲ ਕਰਦੇ ਹੈ, ਮਤਲਬ ਟੇਲ ਮੈਂ ਕਦੇ ਵਿਧਾਨ ਸਭਾ ਦੇ ਵਿੱਚ ਟੇਲ ਸੁਣਿਆ ਹੀ ਨਹੀਂ ਕਿਸੇ ਐਮਐਲਏ ਤੋਂ। ਹੁਣ ਪਿਛਲੇ 1 ਸਾਲ ਦੇ ਵਿੱਚ ਰੋਜ਼ ਗੱਲ ਕਰਦੇ ਵੀ ਟੇਲਾਂ ਤੇ ਪਾਣੀ ਪਹੁੰਚਾਤਾ। ਆਜੋ ਮੇਰੇ ਨਾਲ ਅਬੋਹਰ ਗੁੰਜਾਲ ਚੱਲਦੇ ਹਾਂ, ਉਸਮਾਨ ਖੇੜਾ ਚੱਲਦੇ ਹਾਂ, ਮੈਂ ਟੇਲ ਦਿਖਾਉਂਦਾ, ਕੱਲਰ ਖੇੜਾ ਚੱਲਦੇ, ਮੈਂ ਟੇਲ ਦਿਖਾਉਂਦਾ। 4 ਹਿੱਸੇ, 5 ਹਿੱਸੇ, 6 ਹਿੱਸੇ ਸਾਡੀ ਟੇਲ ਚੱਲ ਰਹੀ ਹੈ। ਸੋ ਹਰ ਪੱਖੋਂ ਟੋਟਲ ਸਰਕਾਰ ਦਾ ਫੇਲੀਅਰ ਹੈ। ਐਂਡ ਫੇਲੀਅਰ ਨੂੰ ਆਪਣੀ ਨਾਕਾਮੀ ਨੂੰ ਦਬਾਉਣ ਦਾ ਆਹ ਇੱਕ ਜ਼ਰੀਆ ਹੈ। ਇਹਨਾਂ ਨੂੰ ਲੱਗਦਾ ਵੀ ਐਵੇਂ ਰੇਡ ਮਰਾ ਕੇ ਅਸੀਂ ਲੋਕਾਂ ਨੂੰ ਡਰਾ ਲੈਣਗੇ, ਪਰ ਜਿਵੇਂ ਮੈਂ ਕਿਹਾ, ਇਹ ਜਾਖੜ ਸਾਹਿਬ ਸਾਡੇ ਨਾਲ ਖੜੇ, ਸੁਨੀਲ ਜੀ, ਐਂਡ ਐਵੇਂ ਅਸੀਂ ਘਬਰਾਉਣ ਵਾਲੇ ਨਹੀਂ। ਹੁਣ ਬਕਾਇਦਾ ਸਵਾਲ ਜਵਾਬ, ਅਸੀਂ ਲੋਕਾਂ ਦੀ ਆਵਾਜ਼ ਉਹ ਉਠਾਣੀ ਹੈ ਤੇ ਇਹਨਾਂ ਨੂੰ ਹੁਣ ਜਿਹੜੇ ਸਿਆਸਤਦਾਨ ਹੈ, ਮੈਂ ਤਾਂ ਇਹੀ ਕਹੂੰ ਵੀ ਤਿਆਰੀ ਕਰ ਲਓ, ਹੁਣ ਉਹ ਪੁੱਠੀ ਗਿਣਤੀ ਸ਼ੁਰੂ ਹੋ ਗਈ।
ਜੀ, ਧੰਨਵਾਦ।
ਸੁਖਿੰਦਰ ਜੀ, ਕੀ ਕਹਿਣਾ ਚਾਹੋਗੇ ਕੱਲ ਦੇ ਮਾਮਲੇ ਤੇ?
ਦੇਖੋ, ਕੱਲ ਦਾ ਮਾਮਲਾ ਜਿਹੜਾ ਉਹ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਪਹਿਲਾਂ ਤਾਂ ਧੰਨਵਾਦ ਕਰਨਾ ਕਿ ਸਾਰਾ ਸ਼ਹਿਰ ਮੇਰੇ ਨਾਲ ਖੜਾ ਹੈ। ਸਵੇਰ ਦੇ ਮੇਰੇ ਕੋਲ ਸਾਰੇ ਆਈ ਜਾਂਦੇ ਆ ਔਰ ਸਾਰੇ ਇਸ ਗੱਲ ਦੀ ਨਿੰਦਿਆ ਕਰ ਰਹੇ ਹੈ ਕਿ ਜੇ ਐਮਐਲਏ ਗੋਲਡੀ ਕੰਬੋਜ ਦਾ ਕਾਕੇ ਨਾਲ ਕੋਈ ਰੋਲਾ ਸੀ, ਜੇ ਜ਼ਿਲ੍ਹਾ ਪ੍ਰਧਾਨ ਨਾਲ ਕੋਈ ਰੋਲਾ ਸੀ ਤੇ ਕਾਕੇ ਕੰਬੋਜ ਨਾਲ ਸਿੱਧਾ ਕਰਦਾ। ਜਿਹੜਾ ਆ ਵੇਖੋ ਵੀਡੀਓ ਤੁਹਾਨੂੰ ਮੈਂ ਵਿਖਾਣਾ, ਜਿਹੜਾ ਇਹਨਾਂ ਨੇ ਫੈਮਿਲੀ ਨੂੰ ਟੌਰਚਰ ਕੀਤਾ ਹੈ। ਆ ਵੇਖੋ, ਸਾਰੀਆਂ ਅਲਮਾਰੀਆਂ, ਸਾਰੇ ਕੱਪੜੇ, ਕੱਪੜਿਆਂ ਅਲਮਾਰੀਆਂ ਤੁਹਾਨੂੰ ਵਿਖਾਣਾ ਵੀ ਜਿਹਦੇ 'ਚ ਮੇਰੀ ਮਾਤਾ ਜੀ ਦੇ ਸਾਰੀ ਅਲਮਾਰੀ ਖੋਲ ਕੇ ਮੈਂ ਤੁਹਾਨੂੰ ਅਲਮਾਰੀ ਵੀ ਵਿਖਾਉਣਾ ਟੋਟਲੀ। ਆ ਦੇਖੋ, ਆ ਦੇਖੋ, ਸਾਰਾ ਤੁਹਾਡੇ ਮੀਡੀਆ ਵਾਲੇ ਭਰਾ ਸੀਗੇ। ਮੇਰੀ ਛੋਟੀ ਬੇਟੀ ਏ, ਉਹਦੀ ਅਲਮਾਰੀ ਖੋਲ ਕੇ ਸਾਰੇ ਕੱਪੜੇ ਚੈੱਕ ਕੀਤੇ ਗਏ ਔਰ ਮੇਰੀ ਵਾਈਫ ਦੀ ਅਲਮਾਰੀ ਚੈੱਕ ਕੀਤੀ ਗਈ, ਮੇਰੀ ਮਾਤਾ ਜੀ ਦੀ ਅਲਮਾਰੀ ਚੈੱਕ ਕੀਤੀ ਗਈ। ਇਸ ਤੋਂ ਸ਼ਰਮ ਵਾਲੀ ਗੱਲ ਇਸ ਐਮਐਲਏ ਵਾਸਤੇ ਹੋ ਨਹੀਂ ਸਕਦੀ। ਸਮੇਂ ਆਉਂਦੇ ਜਾਂਦੇ ਰਹਿੰਦੇ ਨੇ, ਲੋਕਾਂ ਦੇ ਨਾਲ ਖੜੇ ਆ, ਲੋਕਾਂ ਦੀ ਆਵਾਜ਼ ਨੂੰ ਹਮੇਸ਼ਾ ਚੱਕਦੇ ਰਵਾਂਗੇ ਔਰ ਹਮੇਸ਼ਾ ਜਲਾਲਾਬਾਦ ਦੇ ਜਿਹੜੇ ਮੁੱਦੇ ਨੇ ਉਹ ਚੱਕਦੇ ਰਵਾਂਗੇ। ਸਾਡੇ ਭਾਈ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਸੰਦੀਪ ਜਾਖੜ ਸਾਹਿਬ ਅਜੇ ਤੇ ਪਹੁੰਚੇ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਸਾਰੇ ਹੀ ਅੱਜ ਜਿੰਨਾ ਜਲਾਲਾਬਾਦ ਵਿੱਚ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇਹ ਇੰਨੀਆਂ ਮਾੜੀਆਂ ਹਰਕਤਾਂ ਤੇ ਪਹੁੰਚ ਚੁੱਕਿਆ ਇਹ ਐਮਐਲਏ ਇਹਨਾਂ ਦਾ। ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ, ਜਿਵੇਂ ਐਮਐਲਏ ਸਾਹਿਬ ਨੇ ਕਿਹਾ ਵੀ ਸਮਾਂ ਥੋੜਾ ਰਹਿ ਗਿਆ, ਹੁਣ ਇਹ ਆਦੀਆਂ ਪਾਰਟੀਆਂ ਬਦਲਣ ਦੀਆਂ ਜਿਹੜੀਆਂ ਤਿਆਰੀਆਂ ਕਰ ਰਿਹਾ, ਉਹਨੂੰ ਤੇਜ਼ ਕਰ ਦੇਵੇ। ਸਮਾਂ ਬੜਾ ਥੋੜਾ ਹੈ ਔਰ ਅਸੀਂ ਬੜੀ ਵਾਹਿਗੁਰੂ ਦੀ ਕਿਰਪਾ ਹੈ, ਮੇਰੇ ਫਾਦਰ ਸਾਹਿਬ ਨੂੰ ਕੱਲ ਇਹਨਾਂ ਨੇ ਪੂਰਾ ਟੋਰਚਰ ਕਰਨ ਦੀ ਕੋਸ਼ਿਸ਼ ਕੀਤੀ ਹੈ। 78 ਸਾਲ ਉਹਨਾਂ ਦੀ ਉਮਰ ਹੈ, ਸਾਰਾ ਸ਼ਹਿਰ ਜਾਣਦਾ ਹੈ ਕਿ ਉਹਨਾਂ ਨੇ ਹਮੇਸ਼ਾ ਸੇਵਾ ਕੀਤੀ ਹੈ। ਅੱਜ ਤੱਕ ਉਹਨਾਂ ਨੇ 5 ਰੁਪਈਏ ਵੀ ਕਿਸੇ ਕੋਲੋਂ ਫੀਸ ਦੇ ਨਹੀਂ ਲਏ। ਉਹਨਾਂ ਨੇ ਹਮੇਸ਼ਾ ਸੇਵਾ ਕੀਤੀ ਤੇ ਸੇਵਾ ਕਰਦੇ ਰਹਿਣਗੇ। ਔਰ ਜਿੰਨੀਆਂ ਵੀ ਟੀਮਾਂ ਆਈਆਂ ਸੀ, ਮੈਨੂੰ ਤਾਂ ਉਹ ਵਿਚਾਰਿਆਂ ਤੇ ਆਂਦਾ, ਉਹ ਵਿਚਾਰੇ ਕਹਿੰਦੇ ਵੀ ਸਾਨੂੰ ਇੱਥੇ ਪਤਾ ਨਹੀਂ ਭੇਜਿਆ ਕਿਉਂ ਹੈ, ਗਲਤ ਗਾਈਡ ਕਰਕੇ ਉਹਨਾਂ ਨੂੰ ਭੇਜਿਆ ਗਿਆ ਵੀ ਉੱਥੇ ਪਤਾ ਨਹੀਂ ਕੀ ਚੱਲ ਰਿਹਾ, ਕੀ ਹੋ ਰਿਹਾ ਹੈ। ਔਰ ਸਾਰੇ ਘਰ ਦੀ ਤਲਾਸ਼ੀ, ਔਰ ਮੈਂ ਖਾਸ ਤੌਰ ਤੇ ਫਾਜ਼ਿਲਕਾ ਪੁਲਿਸ ਦੀ ਗੱਲ ਕਰਾਂ, ਫਾਜ਼ਿਲਕਾ ਪੁਲਿਸ ਐਂ ਆਈ ਹੈ ਜਿਵੇਂ ਬਹੁਤ ਤਕੜੇ ਇੱਕ ਗੈਂਗਸਟਰ ਨੂੰ ਕਾਬੂ ਕਰਨਾ ਹੁੰਦਾ ਹੈ। ਮਗਰਲੀ ਗਲੀ ਚੋਂ ਅਗਲੀ, ਘੱਟੋ ਘੱਟ 60-70 ਪੁਲਿਸ ਵਾਲਾ, 13-14 ਗੱਡੀਆਂ, ਗੋਲਡੀ ਕੰਬੋਜ ਜੀ, ਐ ਕਾਕਾ ਕੰਬੋਜ ਨਹੀਂ ਦਬਦਾ। ਬੜੀ ਪਰਮਾਤਮਾ ਦੀ ਮਿਹਰ ਹੈ ਔਰ ਸਾਡੀ ਲੀਡਰਸ਼ਿਪ, ਸਾਡੇ ਬੌਸ ਚੌਧਰੀ ਸੁਨੀਲ ਕੁਮਾਰ ਜਾਖੜ ਸਾਹਿਬ ਦੀ ਸਾਰੀ ਗੱਲ ਧਿਆਨ 'ਚ ਏ ਔਰ ਸਾਡੇ ਦਿੱਲੀ ਰਾਸ਼ਟਰੀ ਪ੍ਰਧਾਨ, ਕੱਲ੍ਹ ਮੈਨੂੰ ਸ਼ਾਮ ਨੂੰ 7:30 ਵਜੇ ਸਾਡੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਸਾਹਿਬ ਦਾ ਵੀ ਫੋਨ ਆਇਆ ਕਿ ਬੇਟਾ, ਚਿੰਤਾ ਨਹੀਂ ਕਰਨੀ, ਸਾਰੀ ਪਾਰਟੀ ਤੇਰੇ ਨਾਲ। ਮੈਂ ਸਾਰੀ ਭਾਰਤੀ ਜਨਤਾ ਪਾਰਟੀ ਦਾ, ਖਾਸ ਤੌਰ ਤੇ ਚੌਧਰੀ ਸੁਨੀਲ ਕੁਮਾਰ ਜਾਖੜ ਜੀ ਦਾ ਤਹਿ ਦਿਲੋਂ ਧੰਨਵਾਦ ਹਾਂ, ਜਿਹੜੇ ਹਮੇਸ਼ਾ ਸਾਡੇ ਨਾਲ ਖੜ੍ਹੇ ਨੇ ਔਰ ਸੱਚਾਈ ਦੀ ਜਿੱਤ ਹੁੰਦੀ ਏ। ਕਦੇ ਜ਼ਿੰਦਗੀ ਦੇ ਵਿੱਚ ਨਾ ਹੀ ਗਲਤ ਕੰਮ ਕੀਤਾ ਔਰ ਨਾ ਹੀ ਕਦੇ ਗਲਤ ਕੰਮ ਜ਼ਿੰਦਗੀ 'ਚ ਕਰਾਂਗੇ। ਸਾਰਾ ਜਲਾਲਾਬਾਦ ਜਾਣਦਾ ਹੈ ਕਿ ਅੱਜ ਤੱਕ 1 ਲੀਟਰ ਵੀ ਤੇਲ ਆਪਦੀ ਗੱਡੀ ਦੇ ਵਿੱਚ ਕਿਸੇ ਕੋਲ ਪਵਾਇਆ ਹੋਵੇ ਤਾਂ ਦੇਣੇਦਾਰ ਇੱਕ 10 ਰੁਪਈਏ ਦੇ ਆਵਾਜ਼ਾਰ ਨਹੀਂ ਹੈਗੇ। ਸਾਫ਼ ਸੁਥਰੀ ਰਾਜਨੀਤੀ ਕਰਦੇ ਹਾਂ, ਸੇਵਾ ਕਰਨ ਵਾਸਤੇ ਰਾਜਨੀਤੀ ਵਿੱਚ ਆਏ ਹਾਂ, ਇਹਨਾਂ ਤਰ੍ਹਾਂ ਮਹਿਲ ਬਣਾਉਣ ਵਾਸਤੇ ਜਾਂ ਲੁੱਟਣ ਵਾਸਤੇ ਨਹੀਂ ਆਏ। ਹਵਾ ਦੇ ਵਿੱਚ ਇਹਨਾਂ ਦਾ ਦਾਅ ਲੱਗ ਗਿਆ। ਸਾਰੇ ਜਲਾਲਾਬਾਦ ਨੂੰ ਪਤਾ ਹੈ ਇਹਨਾਂ ਦਾ ਪਿਛੋਕੜ ਕੀ ਏ, ਇਹ ਕੀ ਕੰਮ ਕਰਦੇ ਆਏ ਨੇ ਅੱਜ ਤੱਕ। ਔਰ ਬੜੀ ਛੋਟੀ ਸੋਚ ਵਾਲਾ ਜਿਹੜਾ ਵਿਅਕਤੀ ਹੋਵੇਗਾ, ਜਿਹੜਾ ਐਮਐਲਏ ਹੋਵੇਗਾ, ਉਹ ਹੀ ਇਹ ਛੋਟੀਆਂ ਹਰਕਤਾਂ ਕਰ ਸਕਦਾ ਹੈ, ਦੂਸਰਾ ਵਿਅਕਤੀ ਕੋਈ ਨਹੀਂ ਕਰ ਸਕਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਇੱਥੇ ਪਹੁੰਚੇ ਜੇ, ਬਹੁਤ ਬਹੁਤ ਮਿਹਰਬਾਨੀ।
ਜੀ। ਤਾਂ ਬਿਲਕੁਲ ਕੱਲ੍ਹ ਜਿਹੜੀ ਕਾਕਾ ਕੰਬੋਜ ਦੇ ਘਰ ਵਿਖੇ ਜਿਹੜੀ ਚਾਰ ਤੋਂ ਪੰਜ ਟੀਮਾਂ ਦੇ ਵੱਲੋਂ ਰੇਡ ਕੀਤੀ ਗਈ ਸੀ, ਤਾਂ ਅੱਜ ਉਸ ਨੂੰ ਲੈ ਕੇ ਜਿਹੜਾ ਅਬੋਹਰ ਤੋਂ ਜਿਹੜੇ ਵਿਧਾਇਕ ਨੇ ਸੰਦੀਪ ਕੁਮਾਰ ਜਾਖੜ ਜੀ, ਉਹ ਵੀ ਇੱਥੇ ਪਹੁੰਚੇ ਨੇ। ਦੱਸ ਦਈਏ ਕਿ ਗੱਲਬਾਤ ਵੀ ਤੁਹਾਡੀ ਕਰਵਾਈ ਹੈ ਜਾਖੜ ਸਾਹਿਬ ਦੇ ਨਾਲ, ਤੇ ਜਿੰਨੇ ਵੀ ਬੀਜੇਪੀ ਦੇ ਵਰਕਰ ਨੇ ਜਲਾਲਾਬਾਦ ਤੋਂ, ਉਹ ਵੀ ਜਿਹੜਾ ਇੱਥੇ ਪਹੁੰਚੇ ਹੋਏ ਨੇ।